ਬਹੁਤ ਵਧੀਆ ਲੱਗਾ ਹੈ। ਫ੍ਰੀ ਸੇਵਾ ਹੈ। ਕਿਸੇ ਵੇਲੇ ਵੀ ਕੋਈ ਇਹਨਾਂ ਦੇ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਤੇ ਜਿਹੜਾ ਇਹਨਾਂ ਨੂੰ ਬੁਲਾ ਸਕਦਾ ਹੈ। ਤੇ ਹਰ ਪ੍ਰਕਾਰ ਦਾ ਇਹਨਾਂ ਕੋਲ ਜਿਹੜਾ ਉਹ ਛੋਟੇ ਤੋਂ ਛੋਟੇ ਔਜ਼ਾਰ ਤੋਂ ਲੈ ਕੇ ਵੱਡੇ ਤੋਂ ਵੱਡਾ ਜਿਹੜਾ ਔਜ਼ਾਰ ਹੈਗਾ ਹੈ ਕਿ ਜਿਹੜਾ ਕਿਸੇ ਦੀ ਜਾਨ ਬਚਾਉਣ ਦੇ ਲਈ, ਕੋਈ ਗੱਡੀ 'ਚ ਐਕਸੀਡੈਂਟ ਹੋ ਜਾਂਦਾ ਹੈ, ਉਹਨੂੰ ਕੱਟ ਕੇ ਕੱਢਣਾ ਪੈਂਦਾ ਹੈ, ਜਾਂ ਕਿਤੇ ਗੱਡੀ ਡਿੱਗ ਪਈ ਹੈ, ਕੋਈ JCB ਦੀ ਲੋੜ ਹੈ, ਪਿੱਕਿਆਂ ਦੀ ਲੋੜ ਹੈ, ਐਂਬੂਲੈਂਸ, ਸਾਰਾ ਕੁਝ ਇਹਨਾਂ ਕੋਲ ਜਿਹੜਾ ਅਵੇਲੇਬਲ ਹੈ। ਤੇ ਤਰਨਤਾਰਨ ਜ਼ਿਲ੍ਹੇ 'ਚ ਇਹਨਾਂ ਨੇ ਉਪਰਾਲਾ ਕੀਤਾ ਹੈ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਨਾਲ ਹੀ ਹਲਕਾ ਖਡੂਰ ਸਾਹਿਬ ਦੇ ਹੀ ਪਿੰਡ ਵਿੱਚ ਪਿੰਡ ਪੈਂਦਾ ਜੀਓ ਵਾਲਾ, ਤੇ ਉੱਥੋਂ ਦੇ ਅਮਨਦੀਪ ਸਿੰਘ ਢਿੱਲੋਂ ਨੇ, ਬੜੇ ਲੰਮੇ ਸਮੇਂ ਤੋਂ ਜਿਹੜੇ ਬਾਹਰ ਰਹਿੰਦੇ ਨੇ, ਤੇ ਉਹਨਾਂ ਨੇ ਉਪਰਾਲਾ ਕੀਤਾ ਆਪਣੇ ਜ਼ਿਲ੍ਹੇ ਦੇ ਲੋਕਾਂ ਦੇ ਲਈ, ਤੇ ਬਹੁਤ ਵਧੀਆ ਲੱਗਾ। ਤੇ ਅਸੀਂ ਵੀ ਇਹਨਾਂ ਦਾ ਪੂਰਾ ਜਿਹੜਾ ਵਾ ਉਹ ਸਾਥ ਦੇਵਾਂਗੇ। ਇਸ ਟੀਮ ਨੂੰ ਜਿਹੜਾ ਦਿਨੋਂ ਦਿਨ ਵੱਡਾ ਕਰਾਂਗੇ, ਸੰਸਥਾ ਨੂੰ ਵੱਡਾ ਕਰਾਂਗੇ, ਤਾਂ ਜੋ ਹੋਰ ਵੀ ਅਸੀਂ ਲੋਕਾਂ ਦੇ ਜਿਹੜਾ ਇਹ ਸੰਸਥਾ ਜਿਹੜੀ ਕੰਮ ਆ ਸਕੇ। ਤੇ ਨਾਲ ਹੀ ਅੱਜ ਜਿੱਥੇ ਮੈਂ ਇਸ ਟੀਮ ਨੂੰ ਵਧਾਈ ਦੇਣ ਪਹੁੰਚਿਆ ਤੇ ਪੂਰਾ ਅਸੀਂ ਇਹਨਾਂ ਦੇ ਕੰਮ ਕਰਨ ਦਾ ਢੰਗ ਵੇਖਿਆ, ਬਹੁਤ ਚੰਗਾ ਲੱਗਾ ਤੇ ਇਹ ਵੀ ਨਾਲ ਐਲਾਨ ਕੀਤਾ ਹੈ ਅਗਲੇ ਮਹੀਨੇ ਦੀ ਜਿਹੜੀ ਮੇਰੀ ਸਾਰੀ ਤਨਖਾਹ ਆ, ਉਹ ਇਸ ਸੰਸਥਾ ਨੂੰ ਜਿਹੜੀ ਆ ਉਹ ਡੋਨੇਟ ਕੀਤੀ ਜਾਊਗੀ, ਤੇ ਤਾਂ ਜੋ ਸਾਡਾ ਇਹ ਜਿਹੜੀ ਕਿਰਤ ਦੀ ਕਮਾਈ ਆ, ਉਹ ਕਿਸੇ ਦੀ ਜਾਨ ਬਚਾਉਣ ਦੇ ਲਈ ਜਿਹੜੀ ਆ ਉਹ ਵਰਤੀ ਜਾ ਸਕੇ। ਤੇ ਇਹ ਜਿਹੜੀਆਂ ਅਸੀਸਾਂ ਹੁੰਦੀਆਂ ਨੇ ਲੋਕਾਂ ਦੀਆਂ ਹੀ ਬੰਦੇ ਨੂੰ ਅੱਗੇ ਲੈ ਕੇ ਜਾਂਦੀਆਂ ਨੇ। ਤੇ ਮੈਂ ਸਮੁੱਚੀ ਟੀਮ ਜਿਹੜੀ ਅਮਨਦੀਪ ਢਿੱਲੋਂ ਦੀ ਲਾਈਫ ਲਾਈਨ ਇਸ ਸੰਸਥਾ ਦੀ, NGO ਦੀ ਆ, ਤੇ ਉਹਦੀ ਪੂਰੀ ਅਸੀਂ ਸਪੋਰਟ ਵੀ ਕਰਾਂਗੇ ਤੇ ਉਹਨਾਂ ਨੂੰ ਫਿਰ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਵਧਾਈ ਵੀ ਦਿੰਦਾ ਕਿ ਤੁਸੀਂ ਵਧਾਈ ਦੇ ਪਾਤਰ ਹੋ, ਚੰਗੀ ਸੋਚ ਨਾਲ ਜਿਹੜਾ ਇਹ ਉਪਰਾਲਾ ਤੁਸੀਂ ਸ਼ੁਰੂ ਕੀਤਾ ਹੈ। ਤੇ ਨਾਲ ਹੀ ਬਾਕੀ ਵੀ ਲੋਕਾਂ ਨੂੰ ਇਹ ਬੇਨਤੀ ਕਰਦਾ ਵੀ ਕੋਈ ਵੀ ਜਿੰਨਾ ਇਸ ਸੰਸਥਾ ਦੀ ਤੁਸੀਂ ਮਦਦ ਕਰ ਸਕਦੇ ਹੋ, ਜਿੱਦਾਂ ਦੀ ਵੀ, ਤੇ ਤੁਸੀਂ ਵੱਧ ਤੋਂ ਵੱਧ ਕਰੋ।
ਸਰ,
ਸਾਡੇ ਵਿਦੇਸ਼ਾਂ 'ਚ ਬੈਠੇ ਜਿੰਨੇ ਵੀ ਸਾਥੀ ਆ, NRI ਭਰਾ ਵਾ, ਉਹ ਕਰਦੇ ਆ, ਉਹ ਬਹੁਤ ਮਦਦ ਕਰਦੇ ਆ। ਕੋਈ ਆਪਣੇ ਪੱਧਰ ਤੇ 10-15 ਬੱਚਿਆਂ ਦੀਆਂ ਫੀਸਾਂ ਤਾਰਦਾ ਵਾ, ਕੋਈ ਕਿਸੇ ਗਰੀਬਾਂ ਨੂੰ ਕੋਠੇ ਪਾ ਕੇ ਦਿੰਦਾ ਵਾ। ਮਤਲਬ ਹਰ NRI ਜਿਹੜਾ ਬੰਦਾ ਉਹ, ਕਿਉਂਕਿ ਜਦੋਂ ਪੰਜਾਬ ਤੋਂ ਆਪਾਂ ਜਾਂਦੇ ਇਸ ਧਰਤੀ ਲਈ, ਹਰ ਕੋਈ ਆਪਣਾ ਕੁਝ ਨਾ ਕੁਝ ਕਰਨਾ ਚਾਹੁੰਦਾ ਵਾ। ਉਹ ਆਪਣੀ ਮਿਹਨਤ ਮੁਸ਼ੱਕਤ, ਰਾਤ ਦਿਨ ਦੀ ਜਿਹੜੀ ਮਿਹਨਤ ਕਰਕੇ ਤੇ ਉਹਦੀ ਜਿਹੜੀ ਹੱਕ ਦੀ ਉਹਨਾਂ ਦੀ ਕਮਾਈ ਆ, ਉਹਦੇ ਵਿੱਚੋਂ ਜਿਹੜਾ ਯੋਗਦਾਨ ਪੂਰਾ ਉਹ ਪਾਉਂਦੇ ਨੇ। ਤੇ ਬਾਕੀ ਮੈਂ ਜਿਹੜੇ ਉਹ ਜਿੱਥੇ ਇੰਨਾ ਯੋਗਦਾਨ ਪਾਉਂਦੇ ਨੇ, ਉਹਦੇ ਨਾਲ ਇਹ ਵੀ ਅਪੀਲ ਕਰਾਂਗਾ ਵੀ ਉਹ ਇਸ ਸੰਸਥਾ ਲਈ ਵੀ ਜਿਹੜਾ ਅਮਨਦੀਪ ਢਿੱਲੋਂ ਨੇ ਚਲਾਈ ਹੈ ਤੇ ਜਿਹੜੀ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵਰਕ ਕਰੂਗੀ, ਉਹਦੇ ਲਈ ਵੀ ਉਹ ਉਪਰਾਲਾ ਕਰਨ।
ਬਹੁਤ ਬਹੁਤ ਧੰਨਵਾਦ।
ਓਕੇ।
ਹਾਂਜੀ ਸਰ, ਲਾਈਫ ਲਾਈਨ NGO ਵਾਲੇ ਵੀਰਾਂ ਦੀ ਲੋਕੇਸ਼ਨ ਤੇ ਪਹੁੰਚੇ ਜਿੱਥੇ ਮੇਨ ਆਫਿਸ ਆ, ਤਾਂ ਕੀ ਵੇਖਿਆ, ਕਿਵੇਂ ਵੇਖਦੇ ਹੋ, ਕੀ ਭਾਵਨਾ ਵਾ, ਕੀ ਕਹਿਣਾ ਚਾਹੋਗੇ ਸਰ?
ਇਹ ਜੀ ਅੱਜ ਲਾਈਫ ਲਾਈਨ emergency rescue services NGO ਜਿਹੜੀ ਚਲਾਈ ਜਾ ਰਹੀ ਹੈ, ਤਰਨਤਾਰਨ ਹੈੱਡਕੁਆਟਰ ਆ, ਉੱਥੇ ਅੱਜ ਉਹਨਾਂ ਦੇ ਹੈੱਡਕੁਆਟਰ ਤੇ ਆਏ ਆ ਤੇ ਇਹਨਾਂ ਦੇ ਜੋ ਵੀ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਵਾ, ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਆ। ਸੋ ਇੱਕ ਇਹ ਬਹੁਤ ਹੀ ਵਧੀਆ ਅਮਨ ਢਿੱਲੋਂ ਜੀ, ਜਿਹੜੇ ਕਿ US ਰਹਿੰਦੇ ਨੇ ਤੇ ਉੱਥੋਂ ਇਹ ਜਿਹੜੀ ਆ NGO ਚਲਾ ਰਹੇ ਨੇ। ਬੜਾ ਵਧੀਆ ਪ੍ਰਬੰਧ ਆ, ਸਟਾਫ ਇੱਥੇ ਜਿਹੜਾ ਬੜੀ ਮਿਹਨਤ ਦੇ ਨਾਲ ਕੰਮ ਕਰ ਰਿਹਾ। ਮੈਂ ਪਹਿਲਾਂ ਵੀ ਦੇਖਦਾ ਵਾਂ ਵੀ ਇਹਨਾਂ ਦੀਆਂ ਵਹੀਕਲਸ ਆਮ ਜਿਹੜੀਆਂ ਸੜਕਾਂ ਤੇ ਘੁੰਮਦੀਆਂ। ਮੈਂ ਇੱਕ ਦਿਨ ਵਹੀਕਲ ਰੋਕ ਕੇ ਉਹਨਾਂ ਨੂੰ ਪੁੱਛਿਆ ਵੀ ਸੀ ਵੀ ਤੁਸੀਂ ਕਿਸ ਤਰ੍ਹਾਂ ਸੇਵਾਵਾਂ ਦੇ ਰਹੇ ਜੇ। ਸੋ ਉਹਨਾਂ ਨੇ ਮੈਨੂੰ ਦੱਸਿਆ ਤੇ ਉਹਦੇ ਬਾਰੇ ਅੱਜ ਜਾਣਕਾਰੀ ਪ੍ਰਾਪਤ ਕਰਨ ਦੇ ਵਾਸਤੇ ਇਹਨਾਂ ਨੇ ਵੀ ਅੱਜ ਕਿਹਾ ਕਿ ਅਸੀਂ ਇੱਥੇ ਆ ਤੇ ਇਨਵਾਈਟ ਕੀਤਾ ਸੀ ਤੇ ਉਹ ਮੈਂ ਅੱਜ ਆਇਆ ਵਾਂ ਤੇ ਦੇਖ ਕੇ ਮਨ ਬੜਾ ਪ੍ਰਸੰਨ ਹੋਇਆ, ਤਸੱਲੀ ਹੋਈ ਆ ਮਨ ਨੂੰ ਕਿ NGO ਜਿਹੜੀ ਆ ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਸਾਰੇ ਹੀ ਇਹਨਾਂ ਨੇ ਜਿਹੜੇ ਆ ਰੈਸਕਿਊ ਇੰਸਟਰੂਮੈਂਟ ਜਿਹੜੇ ਨੇ ਰੱਖੇ ਨੇ। ਕੋਈ ਵੀ ਕਿਤੇ ਗੱਡੀ ਜਿਹੜੀ ਆ ਕੋਈ ਐਕਸੀਡੈਂਟ ਹੋ ਜਾਂਦੀ ਆ, ਕੋਈ ਕਿਤੇ ਵੀ ਟੋ ਕਰਨੀ ਪੈਂਦੀ ਆ, ਕੋਈ ਉਹਦੇ ਵਿੱਚੋਂ ਕੋਈ ਐਕਸੀਡੈਂਟ ਹੋਏ ਵਿਅਕਤੀ ਕੱਢਣੇ ਪੈਂਦੇ ਆ, ਸਾਰੇ ਹੀ ਇਹਨਾਂ ਨੇ ਜਿਹੜੇ ਆ ਉਹ ਕਟਰ ਵਗੈਰਾ ਇੰਸਟਰੂਮੈਂਟ ਇਹਨਾਂ ਦੇ ਕੋਲ ਅਵੇਲੇਬਲ ਨੇ ਤਾਂ ਕਿ ਮੌਕੇ ਤੇ ਪਹੁੰਚ ਕੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਦੇ ਸਕਣ। ਸੋ ਇੱਕ ਇਹ ਅਮਨ ਢਿੱਲੋਂ ਜੀ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਸਟਾਫ ਵੀ ਸਾਰਾ ਬੜਾ ਜਿਹੜਾ ਐਕਟਿਵਲੀ ਕੰਮ ਕਰਦਾ ਵਾ, ਦਿਨ ਰਾਤ ਸਰਵਿਸ ਜੇ ਦੇ ਰਹੇ ਨੇ।
ਸਰ, ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਕੀ ਭਰੋਸਾ ਦਵਾਉਂਦੇ ਜੇ, ਕੀ ਸਹਿਯੋਗ ਤੁਹਾਡੇ ਵੱਲੋਂ ਆਉਣ ਵਾਲੇ ਸਮੇਂ 'ਚ ਵੀ ਰਹਿਣ ਵਾਲਾ, ਕੀ ਕਹੋਗੇ?
ਇਹਨਾਂ ਨੇ ਵੇਖੋ ਜੀ, ਕੋਈ ਜਿਸ ਤਰ੍ਹਾਂ ਇਹਨਾਂ ਕੋਲ ਨੇਜ਼ਲ ਸਪਰੇ ਨਾਰਕੇਨ, ਉਹ ਵੀ ਇਹ ਮਤਲਬ ਜਿਹੜੀ ਆ ਇੰਜੈਕਟੇਬਲ ਤੇ ਪਹਿਲਾਂ ਦਿੱਤੀ ਜਾਂਦੀ ਆ, ਪਰ ਇਹਨਾਂ ਕੋਲ ਸਪਰੇ ਆ। ਇਹ ਇਹਨਾਂ ਨੇ ਦੱਸਿਆ ਵੀ ਉਹਦੇ ਵਾਸਤੇ ਸਾਨੂੰ ਜਿਹੜੀ ਆ ਵਰਤਣ ਲਈ ਪਰਮਿਸ਼ਨ ਚਾਹੀਦੀ ਸਰਕਾਰ ਦੀ। ਮੈਂ ਇਹਨਾਂ ਨੂੰ ਦੱਸਿਆ ਵਾ ਵੀ ਉਹਦੇ ਬਾਰੇ ਤੁਸੀਂ ਵਿਭਾਗ ਨੂੰ ਇੱਕ ਐਪਲੀਕੇਸ਼ਨ ਦਿਓ, ਮੈਂ ਵੀ ਉਹਦੇ ਵਿੱਚ ਮਦਦ ਕਰਾਂਗਾ, ਕਿਉਂਕਿ ਜੇ ਇਹ ਸਪਰੇ ਜਿਹੜੀ ਆ ਨੇਜ਼ਲ ਸਪਰੇ ਜਲਦੀ ਕੰਮ ਕਰਦੀ ਆ ਤੇ ਇਹ ਵੀ ਜਿਹੜੀ ਆ ਵਰਤੋਂ ਦੇ ਵਿੱਚ ਆਉਣੀ ਚਾਹੀਦੀ ਆ। ਜਿਸ ਤਰ੍ਹਾਂ ਇਹ ਦੱਸਦੇ ਕਿ ਬਾਹਰਲੀ ਕੰਟਰੀ ਦੇ ਵਿੱਚ ਵਰਤੋਂ 'ਚ ਆ ਰਹੀ, ਪਰ ਸਾਡੇ ਇੱਥੇ ਨਹੀਂ ਆ ਰਹੀ। ਸੋ ਹੋਰ ਵੀ ਇਹਨਾਂ ਨੂੰ ਜੋ ਵੀ ਇਹਨਾਂ ਨੂੰ ਪ੍ਰੋਬਲਮ ਹੋਏਗੀ, ਕੁਛ ਉਹਨਾਂ ਨੇ ਜਿਹੜੇ ਹਸਪੀਟਲ ਨੇ ਜਿੱਥੇ ਇਹ ਐਮਰਜੈਂਸੀ ਪੇਸ਼ੈਂਟ ਲੈ ਕੇ ਜਾਂਦੇ ਨੇ, ਉੱਥੋਂ ਵੀ ਇਹਨਾਂ ਨੇ ਸਹਿਯੋਗ ਦੀ ਮੰਗ ਕੀਤੀ ਹੈ। ਸੋ ਉਹਨਾਂ ਨੂੰ ਵੀ ਮੈਂ ਸਹਿਯੋਗ ਦੇਣ ਬਾਰੇ ਕਹਾਂਗਾ। ਹੋਰ ਵੀ ਜਿਹੜੀਆਂ ਜਿਹੜੀਆਂ ਇਹਨਾਂ ਨੂੰ ਕਿਹਾ ਵਾ ਵੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਵਾ, ਸਾਡੇ ਲੈਵਲ ਤੇ ਜਿਹੜੀਆਂ ਕੋਈ ਮਦਦ ਕਰਨ ਵਾਲੀ ਆ ਜਾਂ ਸਰਕਾਰ ਲੈਵਲ ਤੇ ਹੱਲ ਕਰਨ ਵਾਲੀਆਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਵੱਧ ਤੋਂ ਵੱਧ ਇਸ ਜਿਹੜੀ ਆ NGO ਇਹਨੂੰ ਉਹ ਸਹੂਲਤਾਂ ਦਵਾਈਆਂ ਜਾਣ, ਤਾਂ ਕਿ ਇੱਕ ਰਲ ਮਿਲ ਕੇ ਵਧੀਆ ਕੰਮ ਜਿਹੜਾ ਕੀਤਾ ਜਾਵੇ ਤੇ ਜਿਹੜਾ ਲੋਕਾਂ ਦੀ ਭਲਾਈ ਦੇ ਵਾਸਤੇ ਇਹ NGO ਹੋਰ ਵੀ ਵਧੀਆ ਕੰਮ ਕਰ ਸਕੇ।
ਧੰਨਵਾਦ।